ਲਾਜਵੰਤ ਸਿੰਘ।
ਭਾਜੀ, ਅੱਜ ਲੋਕ ਸਭਾ ਦੀਆਂ ਚੋਣਾਂ ਪੈ ਰਹੀਆਂ ਨੇ ਤੇ ਤੁਸੀਂ ਘੋੜੀ ਤੇ ਆਏ ਹੋ, ਕਿਵੇਂ?
ਮੈਂ ਕਿਹਾ ਚਲੋ ਅੱਜ ਘੋੜੀ ਤੇ ਵੋਟਾਂ ਪਾਉਣ ਜਾ ਰਹੇ ਹਾਂ, ਗਰਮੀ ਜ਼ਿਆਦਾ ਤੀ।
ਤਾਂ ਅੱਗੇ ਵੀ ਇਹਦੇ ਤੇ ਹੀ ਆਉਣੇ
ਅੱਗੇ ਗੇੜਾ ਮਾਰ ਲੈਂਦੇ ਖੇਤਾਂ ਖੂਤਾਂ ਸਾਰੇ, ਜਦ ਜੀ ਕਰਦਾ ਜਾਂ ਜੀ ਕਰਦਾ ਤਾਂ ਗੇੜਾ ਮਾਰ ਲੈਂਦੇ ਹਾਂ ਵੀ ਘੋੜੀ ਦੀ ਲਗਾਮ ਪਾਓ।
ਵੋਟ ਪਾ ਕੇ ਦਿਖਾਓਗੇ?
ਵੋਟ ਪਾ ਕੇ ਆਇਆ ਸਰ, ਦੇਖੋ।
ਹੋਰਾਂ ਲੋਕਾਂ ਨੂੰ ਕਿਵੇਂ ਸੇਧ ਦੇਣਾ ਚਾਹੋਗੇ ਤੁਸੀਂ? ਵੋਟ ਬਹੁਤ ਘੱਟ ਪੋਲ ਹੋ ਰਹੀ ਹੈ।
ਅਸੀਂ ਕਹਿ ਰਹੇ ਹਾਂ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆ, ਗਰਮੀ ਕਰਕੇ ਥੋੜਾ ਥੋੜਾ ਘੱਟ ਆ ਰਹੇ ਨੇ, ਸ਼ਾਮ ਨੂੰ ਪੈ ਜੂ, ਸਵੇਰੇ ਸਾਜਰੇ ਪੈ ਗਈਆਂ ਵੋਟਾਂ ਸਾਰੀਆਂ।
ਕਿਤੇ ਨਾ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਹਾ ਇੰਟਰਸਟ ਵਧ ਰਿਹਾ ਉਹਨਾਂ ਦਾ VOTING ਵੱਲ?
ਵਧ ਰਿਹਾ, ਵਧ ਰਿਹਾ।
ਖਿੱਚ ਦਾ ਕੇਂਦਰ ਬਣੇ ਨਾਲ ਲੈ ਕੇ ਆਏ ਹੋ।
ਹਾਂ ਜੀ, ਹਾਂ। ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀਆਂ ਨੇ, ਆਪ ਉੱਧਰ ਗਈਆਂ ਨੇ
ਜੀ।
ਪਿੰਡ 'ਚ ਵੀ ਵੋਟਾਂ ਪਾਓ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਵੱਧ ਤੋਂ ਵੱਧ ਵੋਟ ਪਵੇ ਜੀ, ਬਸ ਸਾਰਿਆਂ ਦੀ ਵੋਟ, ਆਪੋ ਆਪਣਾ ਹੱਕ ਹੁੰਦਾ ਵੋਟ ਪਾਉਣ ਦਾ, ਵੋਟ ਰੱਖਣੀ ਨਹੀਂ ਚਾਹੀਦੀ। ਲਾਜਵੰਤ ਸਿੰਘ।
ਭਾਜੀ, ਅੱਜ ਲੋਕ ਸਭਾ ਦੀਆਂ ਚੋਣਾਂ ਪੈ ਰਹੀਆਂ ਨੇ ਤੇ ਤੁਸੀਂ ਘੋੜੀ ਤੇ ਆਏ ਹੋ, ਕਿਵੇਂ?
ਮੈਂ ਕਿਹਾ ਚਲੋ ਅੱਜ ਘੋੜੀ ਤੇ ਵੋਟਾਂ ਪਾਉਣ ਜਾ ਰਹੇ ਹਾਂ, ਗਰਮੀ ਜ਼ਿਆਦਾ ਤੀ।
ਤਾਂ ਅੱਗੇ ਵੀ ਇਹਦੇ ਤੇ ਹੀ ਆਉਣੇ
ਅੱਗੇ ਗੇੜਾ ਮਾਰ ਲੈਂਦੇ ਖੇਤਾਂ ਖੂਤਾਂ ਸਾਰੇ, ਜਦ ਜੀ ਕਰਦਾ ਜਾਂ ਜੀ ਕਰਦਾ ਤਾਂ ਗੇੜਾ ਮਾਰ ਲੈਂਦੇ ਹਾਂ ਵੀ ਘੋੜੀ ਦੀ ਲਗਾਮ ਪਾਓ।
ਵੋਟ ਪਾ ਕੇ ਦਿਖਾਓਗੇ?
ਵੋਟ ਪਾ ਕੇ ਆਇਆ ਸਰ, ਦੇਖੋ।
ਹੋਰਾਂ ਲੋਕਾਂ ਨੂੰ ਕਿਵੇਂ ਸੇਧ ਦੇਣਾ ਚਾਹੋਗੇ ਤੁਸੀਂ? ਵੋਟ ਬਹੁਤ ਘੱਟ ਪੋਲ ਹੋ ਰਹੀ ਹੈ।
ਅਸੀਂ ਕਹਿ ਰਹੇ ਹਾਂ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆ, ਗਰਮੀ ਕਰਕੇ ਥੋੜਾ ਥੋੜਾ ਘੱਟ ਆ ਰਹੇ ਨੇ, ਸ਼ਾਮ ਨੂੰ ਪੈ ਜੂ, ਸਵੇਰੇ ਸਾਜਰੇ ਪੈ ਗਈਆਂ ਵੋਟਾਂ ਸਾਰੀਆਂ।
ਕਿਤੇ ਨਾ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਹਾ ਇੰਟਰਸਟ ਵਧ ਰਿਹਾ ਉਹਨਾਂ ਦਾ VOTING ਵੱਲ?
ਵਧ ਰਿਹਾ, ਵਧ ਰਿਹਾ।
ਖਿੱਚ ਦਾ ਕੇਂਦਰ ਬਣੇ ਨਾਲ ਲੈ ਕੇ ਆਏ ਹੋ।
ਹਾਂ ਜੀ, ਹਾਂ। ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀਆਂ ਨੇ, ਆਪ ਉੱਧਰ ਗਈਆਂ ਨੇ
ਜੀ।
ਪਿੰਡ 'ਚ ਵੀ ਵੋਟਾਂ ਪਾਓ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਵੱਧ ਤੋਂ ਵੱਧ ਵੋਟ ਪਵੇ ਜੀ, ਬਸ ਸਾਰਿਆਂ ਦੀ ਵੋਟ, ਆਪੋ ਆਪਣਾ ਹੱਕ ਹੁੰਦਾ ਵੋਟ ਪਾਉਣ ਦਾ, ਵੋਟ ਰੱਖਣੀ ਨਹੀਂ ਚਾਹੀਦੀ। ਲਾਜਵੰਤ ਸਿੰਘ।
ਭਾਜੀ, ਅੱਜ ਲੋਕ ਸਭਾ ਦੀਆਂ ਚੋਣਾਂ ਪੈ ਰਹੀਆਂ ਨੇ ਤੇ ਤੁਸੀਂ ਘੋੜੀ ਤੇ ਆਏ ਹੋ, ਕਿਵੇਂ?
ਮੈਂ ਕਿਹਾ ਚਲੋ ਅੱਜ ਘੋੜੀ ਤੇ ਵੋਟਾਂ ਪਾਉਣ ਜਾ ਰਹੇ ਹਾਂ, ਗਰਮੀ ਜ਼ਿਆਦਾ ਤੀ।
ਤਾਂ ਅੱਗੇ ਵੀ ਇਹਦੇ ਤੇ ਹੀ ਆਉਣੇ
ਅੱਗੇ ਗੇੜਾ ਮਾਰ ਲੈਂਦੇ ਖੇਤਾਂ ਖੂਤਾਂ ਸਾਰੇ, ਜਦ ਜੀ ਕਰਦਾ ਜਾਂ ਜੀ ਕਰਦਾ ਤਾਂ ਗੇੜਾ ਮਾਰ ਲੈਂਦੇ ਹਾਂ ਵੀ ਘੋੜੀ ਦੀ ਲਗਾਮ ਪਾਓ।
ਵੋਟ ਪਾ ਕੇ ਦਿਖਾਓਗੇ?
ਵੋਟ ਪਾ ਕੇ ਆਇਆ ਸਰ, ਦੇਖੋ।
ਹੋਰਾਂ ਲੋਕਾਂ ਨੂੰ ਕਿਵੇਂ ਸੇਧ ਦੇਣਾ ਚਾਹੋਗੇ ਤੁਸੀਂ? ਵੋਟ ਬਹੁਤ ਘੱਟ ਪੋਲ ਹੋ ਰਹੀ ਹੈ।
ਅਸੀਂ ਕਹਿ ਰਹੇ ਹਾਂ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆ, ਗਰਮੀ ਕਰਕੇ ਥੋੜਾ ਥੋੜਾ ਘੱਟ ਆ ਰਹੇ ਨੇ, ਸ਼ਾਮ ਨੂੰ ਪੈ ਜੂ, ਸਵੇਰੇ ਸਾਜਰੇ ਪੈ ਗਈਆਂ ਵੋਟਾਂ ਸਾਰੀਆਂ।
ਕਿਤੇ ਨਾ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਹਾ ਇੰਟਰਸਟ ਵਧ ਰਿਹਾ ਉਹਨਾਂ ਦਾ VOTING ਵੱਲ?
ਵਧ ਰਿਹਾ, ਵਧ ਰਿਹਾ।
ਖਿੱਚ ਦਾ ਕੇਂਦਰ ਬਣੇ ਨਾਲ ਲੈ ਕੇ ਆਏ ਹੋ।
ਹਾਂ ਜੀ, ਹਾਂ। ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀਆਂ ਨੇ, ਆਪ ਉੱਧਰ ਗਈਆਂ ਨੇ
ਜੀ।
ਪਿੰਡ 'ਚ ਵੀ ਵੋਟਾਂ ਪਾਓ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਵੱਧ ਤੋਂ ਵੱਧ ਵੋਟ ਪਵੇ ਜੀ, ਬਸ ਸਾਰਿਆਂ ਦੀ ਵੋਟ, ਆਪੋ ਆਪਣਾ ਹੱਕ ਹੁੰਦਾ ਵੋਟ ਪਾਉਣ ਦਾ, ਵੋਟ ਰੱਖਣੀ ਨਹੀਂ ਚਾਹੀਦੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.